Mansa ਪੁਲਿਸ ਵੱਲੋਂ ਨਸ਼ੇ ਦੀ ਵੱਡੀ ਖੇਪ ਬਰਾਮਦ। ਫੋਰਚੂਨਰ ਗੱਡੀ ਦੇ ਵਿੱਚੋਂ ਇੱਕ ਲੱਖ ਨਸ਼ੀਲੇ ਕੈਪਸੂਲ ਬਰਾਮਦ। Mansa ਪੁਲਿਸ ਦੀ ਸੀਆਈਏ ਟੀਮ ਨੇ ਅ ਵੱਡੀ ਕਾਰਵਾਈ ਕਰਦਿਆਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਪੁਲਿਸ ਨੇ ਉਹਨਾਂ ਦੇ ਕੋਲੋਂ ਇੱਕ ਹਜ਼ਾਰ ਨਸ਼ੀਲੀਆਂ ਗੋਲੀਆਂ ਅਤੇ ਇੱਕ ਲੱਖ ਦੋ ਸੌ ਸਿਗਨੇਚਰ ਕੈਪਸੂਲ ਬਰਾਮਦ ਕੀਤੇ ਹਨ। ਐਸਪੀਡੀ ਮਨਮੋਹਨ ਸਿੰਘ ਨੇ ਦੱਸਿਆ ਕਿ ਫੋਰਚੂਨਰ ਗੱਡੀ ਨੂੰ ਰੋਕ ਕੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਨਸ਼ੇ ਦੀ ਖੇਪ ਅ, ਬਰਾਮਦ ਹੋਈ। ਉਹਨਾਂ ਨੇ ਕਿਹਾ ਕਿ ਕਾਬੂ ਕੀਤੇ ਗਏ ਦੋਸ਼ੀਆਂ ਦੀ ਪਛਾਣ ਅ, ਸਰਸਾ ਦੇ ਅਰਸ਼ਦੀਪ ਸਿੰਘ ਅਤੇ Mansa ਜ਼ਿਲ੍ਹਾ ਦੇ ਪਿੰਡ ਰਾਮਦੱਤੀ ਵਾਲਾ ਦੇ ਹੈਪੀ ਸਿੰਘ ਵਜੋਂ ਹੋਈ ਹੈ। ਦੋਹਾਂ ਖਿਲਾਫ ਮਾਮਲਾ ਦਰਜ ਕਰਕੇ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ, ਤਾਂ ਜੋ ਨਸ਼ੇ ਦੇ ਇਸ ਜਾਲ ਦੀ ਹੋਰ ਅ, ਕੜੀਆਂ ਦਾ ਖੁਲਾਸਾ ਕੀਤਾ ਜਾ ਸਕੇ।
ਸਦਰ ਥਾਣੇ ਦੀ ਹੱਦ ਦੇ ਵਿੱਚ ਅ, ਸਾਡੇ ਸੀਆਈਏ ਦੇ ਮੈਡਮ ਨੇ, ਥਾਣੇਦਾਰ ਸਵਰਨਜੀਤ ਸਵਰਨ ਕੌਰ, ਆਪਣੇ ਡੀਐਸਪੀ ਡੀ ਔਰ ਇੰਚਾਰਜ ਸੀਆਈਏ, ਇਹਨਾਂ ਦੇ ਦੇਖ ਰੇਖ ਦੇਖ ਰੇਖ ਹੇਠ ਇਹਨਾਂ ਨੇ ਜਿਹੜੀ ਉੱਥੇ ਜਦੋਂ ਗਸ਼ਤ ਔਰ ਨਾਕਾ ਨਾਕੇ ਦੀ ਕਾਰਵਾਈ ਚੱਲ ਰਹੀ ਸੀਗੀ, ਇੱਕ ਸ਼ੱਕੀ ਫੋਰਚੂਨਰ ਨੂੰ ਰੋਕਿਆ, ਜਿਹਦੇ ਵਿੱਚੋਂ ਜਿਹੜੇ ਦੋ ਬੰਦੇ, ਅਰਸ਼ਦੀਪ ਸਿੰਘ, ਇਹ ਹੈਗਾ ਜ਼ਿਲ੍ਹਾ ਸਿਰਸੇ ਦਾ, ਔਰ ਹੈਪੀ ਰਮਦਿੱਤੇ ਵਾਲਾ ਜਿਹੜਾ Mansa ਦੇ ਨੇ। ਇਹਨਾਂ ਦੀ ਜਿਹੜੀ ਸਰਚ ਦੇ ਵਿੱਚ ਜਿਹੜੀ ਅਚਨਚੇਤ ਜਦੋਂ ਇਹ ਕੀਤੀ ਗਈ ਤੇ ਵਿੱਚੋਂ ਹਜ਼ਾਰ ਜਿਹੜੀਆਂ ਨਸ਼ੀਲੀਆਂ ਗੋਲੀਆਂ, that is ਐਟੀਜ਼ੋਲਮ, ਔਰ ਇੱਕ ਲੱਖ ਦੋ ਸੌ ਸਿਗਨੇਚਰ ਕੈਪਸੂਲ ਔਰ ਪੱਚੀ ਹਜ਼ਾਰ ਰੁਪਏ ਜਿਹੜਾ ਡਰੱਗ ਮਨੀ ਜਿਹੜੀ ਇਹਨਾਂ ਕੋਲੋਂ ਰਿਕਵਰ ਹੋਈ ਹੈ। ਔਰ ਇਹਨਾਂ ਦਾ ਅਸੀਂ ਇਹਨਾਂ ਦੀ ਉਸੇ ਵੇਲੇ ਮੌਕੇ ਤੇ ਅਰੈਸਟ ਕਰਕੇ ਅੱਜ ਅਸੀਂ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਜਿਹੜੀ ਬਾਅਦ 'ਚ ਜਿਹੜੀ ਇਹਦਾ ਫਾਰਵਰਡ ਫਾਰਵਰਡ ਔਰ ਬੈਕਵਰਡ ਜਿਹੜੀ ਲਿੰਕੇਜਸ ਆ, ਇਹ ਕਿੱਥੋਂ ਲੈ ਕੇ ਆਏ ਆ, ਕੀ ਇਹਨਾਂ ਦੀ ਮੋਡਸ ਆਪਰੈਂਡੀ ਹੈ, ਇਹ ਸਾਰਾ ਤਹਿ ਤੱਕ ਜਾ ਕੇ ਫਿਰ ਅਸੀਂ ਇਹਨੂੰ ਜਿਹੜਾ ਕਲਮੀਨੇਟ ਕਰਾਂਗੇ ਇਸ ਕੇਸ ਨੂੰ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਨੇ?
ਪਹਿਲਾਂ ਜਿਹੜਾ ਰਮਦਿੱਤੇ ਵਾਲਾ ਮੁੰਡਾ ਹੈ, ਇੱਥੇ ਇੱਕ ਦੋ ਹਜ਼ਾਰ ਇੱਕੀ ਦਾ ਅ, ਚੋਰੀ ਦਾ ਪਰਚਾ ਜ਼ਰੂਰ ਹੈਗਾ, ਬਾਕੀ ਹੋਰ ਕੋਈ ਪਰਚਾ ਨਹੀਂ ਹੈ।
ਇਹ ਦੱਸਿਆ ਨਹੀਂ ਸਰ, ਕਿੱਥੋਂ ਲੈ ਕੇ ਆਂਦੇ ਤੇ ਵੇਚਦੇ ਕਿੱਥੇ ਸੀ?
ਹਾਂ, ਜਿਵੇਂ ਮੈਂ ਦੱਸਿਆ, ਕਿਉਂਕਿ ਇਨੀਸ਼ੀਅਲੀ ਜਿਹੜੀ ਅਜੇ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਨੂੰ ਫੜਿਆ, ਹੁਣ ਇਹਨਾਂ ਦਾ ਰਿਮਾਂਡ ਲੈ ਕੇ ਉਸ ਤੋਂ ਬਾਅਦ ਜਿਹੜੀ ਆ ਜਿਹੜੀ ਘੋਖ ਡੂੰਘਾਈ ਨਾਲ ਜਿਹੜੀ ਅਸੀਂ ਇਹਨਾਂ ਦੀ ਕਰਕੇ ਪੁੱਛਗਿੱਛ, ਫਿਰ ਇਸ ਚੀਜ਼ ਦਾ ਸਾਰਾ ਸਿੱਟਾ ਕੱਢਾਂਗੇ ਕਿ ਆਉਂਦੀ ਕਿੱਥੋਂ ਹੈ ਔਰ ਜਾਂਦੀ ਕਿੱਥੇ ਹੈ।
ਦੋ
ਪੂਰਾ ਬੈਕਵਰਡ ਔਰ ਫਾਰਵਰਡ ਲਿੰਕ ਅਸੀਂ ਕੱਢਾਂਗੇ।
ਦੋਸ਼ੀ ਸਰ ਦੋ ਇੱਕ ਵੱਧ ਵੀ ਸਰ?
ਦੋਸ਼ੀ ਜਿਹੜੇ ਮੌਕੇ ਤੇ ਆ ਉਹਦੇ ਦੋ ਹੀ ਨੇ, ਬਾਕੀ ਜਿ- ਜਿੱਥੋਂ ਲਿਆਏ ਆ ਅਸੀਂ ਛੱਡਾਂਗੇ ਕਿਸੇ ਨੂੰ ਨਹੀਂ, ਉਹ ਵੀ ਸਾਰੇ ਆਉਣਗੇ ਵਿੱਚ ਹੀ।